ਤਾਂ ਖਬਰ Malerkotla ਤੋਂ ਸਾਹਮਣੇ ਆ ਰਹੀ ਹੈ, ਜਿੱਥੇ Malerkotla ਦੇ ਵਿੱਚ IG Gautam Cheema ਦੇ ਵੱਲੋਂ Malerkotla ਸਿਵਲ ਹਸਪੀਟਲ ਦੇ ਨੇੜੇ ਜਿੰਨੇ ਵੀ ਮੈਡੀਕਲ ਸਟੋਰ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ Malerkotla ਤੋਂ, ਜਿੱਥੇ IG Gautam Cheema ਦੇ ਵੱਲੋਂ ਇੱਕ ਵਿਸ਼ੇਸ਼ ਦੌਰਾ ਕੀਤਾ ਗਿਆ। Malerkotla ਦੇ ਸਿਵਲ ਹਸਪੀਟਲ ਦੇ ਨੇੜੇ ਜਿੰਨੇ ਵੀ ਮੈਡੀਕਲ ਸਟੋਰ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨਸ਼ਿਆਂ ਖਿਲਾਫ IG Gautam Cheema ਦੇ ਵੱਲੋਂ Malerkotla ਦੇ ਵਿੱਚ ਇਹ ਵਿਸ਼ੇਸ਼ ਦੌਰਾ ਕੀਤਾ ਗਿਆ। Malerkotla ਦੇ ਸਿਵਲ ਹਸਪੀਟਲ ਦੇ ਨੇੜਲੇ ਏਰੀਏ ਦੇ ਵਿੱਚ ਜਿੰਨੇ ਵੀ ਮੈਡੀਕਲ ਸਟੋਰ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਲਗਾਤਾਰ ਹੀ ਪੰਜਾਬ ਸਰਕਾਰ ਦੇ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਆ, ਉਹ ਕੀਤੀਆਂ ਜਾ ਰਹੀਆਂ ਨੇ ਤੇ ਉਸੇ ਦੇ ਤਹਿਤ IG Gautam Cheema ਦੇ ਵੱਲੋਂ ਇਹ ਵੱਡੀ ਕਾਰਵਾਈ ਕਰਦੇ ਹੋਏ ਵੱਡੇ ਐਕਸ਼ਨ ਦੇ ਵਿੱਚ IG Gautam Cheema ਨਜ਼ਰ ਆਏ। ਉਹਨਾਂ ਦੇ ਵੱਲੋਂ Malerkotla ਦੇ ਸਿਵਲ ਹਸਪੀਟਲ ਦੇ ਨੇੜੇ ਜਿੰਨੇ ਵੀ ਮੈਡੀਕਲ ਸਟੋਰ ਸੀਗੇ, ਉਹਨਾਂ ਦੀ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦਾ ਕੀ ਕੁਝ ਮਕਸਦ ਸੀਗਾ, ਇਸ ਦੌਰੇ ਦਾ ਕੀ ਕੁਝ ਮਕਸਦ ਸੀਗਾ, ਉਸ ਸੰਬੰਧੀ IG Gautam Cheema ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਸੀਂ ਦੇਖ ਰਹੇ ਹੋ Dainik Savera, ਮੈਂ ਹਾਂ ਅਸਲਮ ਨਾਜ਼। ਅੱਜ ਜ਼ਿਲ੍ਹਾ Malerkotla ਦੇ ਵਿੱਚ ਪਟਿਆਲਾ ਰੇਂਜ ਦੇ IG Gautam Cheema ਜੀ ਖਾਸ ਤੌਰ ਤੇ ਪਹੁੰਚੇ। ਉਹਨਾਂ ਵੱਲੋਂ Malerkotla ਦੇ ਜਿੰਨੇ ਵੀ ਮੈਡੀਕਲ ਸਟੋਰ ਨੇ, ਸਿਵਲ ਹਸਪਤਾਲ ਦੇ ਲਾਗਲੇ ਮੈਡੀਕਲ ਸਟੋਰਾਂ ਦਾ ਜਿਹੜਾ ਅਚਾਨਕ ਦੌਰਾ ਕੀਤਾ ਗਿਆ। ਆਪਾਂ ਕਰਦੇ ਹਾਂ ਗੱਲਬਾਤ ਉਹਨਾਂ ਨਾਲ ਤੇ ਉਹਨਾਂ ਤੋਂ ਜਾਣਦੇ ਹਾਂ ਅੱਜ ਦੇ ਇਸ ਦੌਰੇ ਬਾਰੇ।
केमिस्ट हैं, ड्रग स्टोर्स हैं, उनकी चेकिंग के लिए आज पुलिस की जो टीम है सारी तैयार की है। ड्रग इंस्पेक्टर साहब हैं हमारे साथ और हम सारे साथ मिलके इनकी चेकिंग के लिए आए हैं।
ਸਰ, ਜਿਸ ਤਰ੍ਹਾਂ ਚਿੱਟੇ ਦੀ ਗੱਲ ਕਰਨ ਲੱਕ ਤੋੜ ਦਿੱਤਾ ਗਿਆ ਪੂਰਾ, ਕੋਈ ਸ਼ੱਕ ਨਹੀਂ ਸੀ। Malerkotla ਬਹੁਤ ਵਧੀਆ ਜਿਹੜਾ ਜੀ ਇਸ ਨੂੰ ਲੈ ਕੇ ਹੋਇਆ, ਪਰ ਜਿਹੜਾ ਕਿ ਕੁਝ ਨਾ ਕੁਝ ਲੋਕਾਂ ਦਾ ਕਹਿਣਾ ਹੈ ਵੀ ਜਿਹੜਾ ਮੈਡੀਕਲ ਸਟੋਰ ਨੇ, ਇਹਨਾਂ ਦੇ ਕੋਈ ਸ਼ੱਕ ਜ਼ਾਹਰ ਕਰ ਰਹੇ ਨੇ, ਕੀ ਕਹੋਗੇ?
इसीलिए आज की कार्रवाई सिर्फ मेडिकल स्टोर्स की चेकिंग है।
ਜੀ ਜੀ ਸਰ, ਅਭੀ ਤੱਕ ਕੋਈ ਬਰਾਮਦ ਹੋਇਆ?
जो भी कार्रवाई होगी आपको शाम तक SSP साहब की तरफ से प्रेस नोट जारी कर दिया जाएगा।
ਸਰ, ਅੱਜ ਕਿਸ ਮਕਸਦ ਨੂੰ ਲੈ ਕੇ Malerkotla ਦੇ ਵਿੱਚ ਆਏ ਸੀ ਤੁਸੀਂ ਜੀ?
मकसद तो हमारा है वॉर ऑन ड्रग्स। जो पंजाब सरकार की जो एफर्ट्स है वो लगातार इस कार में कार्रवाई के लिए लगी हुई है और आज स्पेसिफिकली हम जो है ज़िले पुलिस के साथ फोर्स लेके सारे मेडिकल स्टोर्स इनकी चेकिंग करेंगे और फिर उसके आपको रिपोर्ट देंगे क्या।
ਜਿੱਦਾਂ ਸਰ Malerkotla ਛੋਟਾ ਜ਼ਿਲ੍ਹਾ ਹੈ ਤੇ SSP ਸਾਹਿਬ ਬੜੇ ਅੱਛੇ ਤਰੀਕੇ ਨਾਲ ਇਸ ਦੇ ਵਿੱਚ ਡੀਲ ਕਰ ਰਹੇ ਹੈ ਜੀ, ਤੇ ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਇਦਾਂ ਦਾ ਕੋਈ ਬੜਾ ਰੈਕੇਟ ਜਿਹੜਾ ਜਾਂ ਕੋਈ ਪੀਲਾ ਪੰਜਾ Malerkotla 'ਚ ਹਜੇ ਨਹੀਂ ਚੱਲਿਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
अभी तक नहीं यहाँ पे बड़ा कोई रैकेट, क्योंकि यहाँ की रिकवरीज दिखाती है कि बहुत स्मॉल रिकवरीज है। सो उस तरह से यहाँ पे ड्रग का इतना बड़ा कोई रैकेट डिटेक्ट नहीं हुआ, बट हमारी कोशिश रहेगी कि आगे भी ऐसा कोई रैकेट ना बने।
ਜਿਵੇਂ ਸਰ ਕਿਹਾ ਜਾਂਦਾ ਕਿ 31 ਮਈ ਤੱਕ ਆਪਾਂ ਨੇ ਇਹਦਾ ਇੱਕ ਮਹੀਨੇ ਦੇ ਵਿੱਚ ਸਰਕਾਰ ਵੱਲੋਂ ਇੱਕ ਡੈਡਲਾਈਨ ਦਿੱਤੀ ਗਈ ਹੈ, ਉਦੋਂ ਤੱਕ ਸਰ ਉਮੀਦ ਹੈ ਕਿ ਜਿਹੜਾ ਇਹ ਚਿੱਟੇ ਨਾਂ ਦਾ ਡਰੱਗਜ਼ ਹੈ।
जी जी, पुलिस डिपार्टमेंट को पूरी उम्मीद है कि हम 31 मई तक इसके बहुत कंक्रीट रिजल्ट्स लेके आएंगे।
Malerkotla ਤੋਂ ਕਿਮੀ ਅਰੋੜਾ ਦੇ ਨਾਲ ਅਸਲਮ ਨਾਜ਼।